ਪਿਆਰੇ ਬੱਚੋ, ਅੱਜ ਆਪਾਂ Class fifth ਗਣਿਤ ਦੀ ਦੁਨੀਆ ਚੈਪਟਰ ਨੰਬਰ ਦਸ ਤੇ exercise ਦਸ ਪੁਆਇੰਟ ਇੱਕ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ ਬੱਚੋ। ਇਸੇ ਬੱਚੋ ਆਪਾਂ ਨੇ ਕੀ ਕਰਨਾ ਹੈ? ਇਹ ਇਸੇ ਆਪਾਂ ਨੇ ਪਹਿਲਾ ਪ੍ਰਸ਼ਨ ਦੇ ਕੀ ਕਰਦੇ ਹਾਂ। ਇੱਕ ਸਕੂਲ ਦੇ ਬੱਚੇ ਪਿਕਨਿਕ ਲਈ ਚਿੜੀਆਘਰ ਗਏ। ਬੱਚਿਆਂ ਦੁਆਰਾ ਵੱਖ-ਵੱਖ ਜਾਨਵਰਾਂ ਦੀ ਗਿਣਤੀ ਦੇ ਆંਕੜੇ ਇਕੱਤਰਿਤ ਕੀਤੇ ਗਏ। ਇਹਨਾਂ ਵਿੱਚੋਂ ਕੁਝ ਜਾਨਵਰ ਦੀ ਗਿਣਤੀ ਇਸ ਪ੍ਰਕਾਰ ਹੈ। ਦੇਖੋ ਬੱਚੋ, ਕਿਹੜੀ ਹੈ? ਬਾਂਦਰ ਬਾਰਾਂ, ਸ਼ੇਰ ਦਸ, ਹਿਰਨ ਪੱਚੀ, ਖਰਗੋਸ਼ ਸਤਾਈ ਤੇ ਲੂੰਬੜੀ ਜਿਹੜੀ ਹੈ ਉਨਤਾਲੀ ਹੈ। ਇਹਨਾਂ ਆંਕੜਿਆਂ ਨੂੰ ਸਾਰਣੀ ਦੇ ਰੂਪ ਵਿੱਚ ਪ੍ਰਗਟ ਕਰੋ। ਸਾਰਣੀ ਬਣਾਉਣੀ ਹੈ। ਸਾਰਣੀ ਦੇਖੋ ਬੱਚੋ ਕਿਵੇਂ ਬਣਾਉਂਦੇ। ਆਹ ਦੇਖੋ, ਇੱਕ ਸਾਰਣੀ ਬਣਾਤੀ ਮੈਂ, ਠੀਕ ਹੈ। ਇਹ ਸਾਰਣੀ ਹੈ। ਇੱਕ ਪਾਸੇ ਆਪਾਂ ਨੇ ਜਾਨਵਰਾਂ ਦੇ ਨਾਮ ਲਿਖੇ ਤੇ ਇੱਕ ਪਾਸੇ ਆਪਾਂ ਨੇ ਗਿਣਤੀ ਲਿਖੀ ਹੈ। ਬਾਂਦਰ ਕਿੰਨੇ? ਬੱਤੀ, ਸ਼ੇਰ ਦਸ, ਹਿਰਨ ਪੱਚੀ ਤੇ ਖਰਗੋਸ਼ ਸਤਾਈ ਤੇ ਲੂੰਬੜੀ ਉਨਤਾਲੀ। ਠੀਕ ਹੈ ਬੱਚੋ, ਇਸ ਤਰ੍ਹਾਂ ਆਪਾਂ ਨੇ ਸਾਰਣੀ ਬਣਾ ਲਈ। ਚਲੋ ਅਗਲਾ ਦੇਖੋ ਬੱਚੋ, ਕਿਸੇ ਪਿੰਡ ਵਿੱਚ ਸਰਕਸ ਲਈ ਸਰਕਸ ਲੱਗੀ ਹੋਈ ਹੈ। ਸੋਮਵਾਰ ਤੋਂ ਸ਼ੁੱਕਰਵਾਰ ਤੱਕ ਸਰਕਸ ਦੇਖਣ ਵਾਲੇ ਬੱਚਿਆਂ ਦੀ ਗਿਣਤੀ ਚਿੱਤਰ ਗ੍ਰਾਫ ਦੁਆਰਾ ਦਰਸਾਈ ਗਈ ਹੈ। ਚਿੱਤਰ ਗ੍ਰਾਫ ਬੱਚੋ, ਗ੍ਰਾਫ ਦਾ ਮਤਲਬ ਹੁੰਦਾ ਹੈ ਆંਕੜਿਆਂ ਨੂੰ ਦਰਸਾਉਣ ਦਾ ਇੱਕ ਢੰਗ, ਤੇ ਚਿੱਤਰ ਵੀ ਗ੍ਰਾਫ ਦਾ ਮਤਲਬ ਜਿੱਥੇ ਚਿੱਤਰਾਂ ਰਾਹੀਂ ਦਰਸਾਇਆ ਗਿਆ ਹੈ। ਹੇਠਾਂ ਦਿੱਤੇ ਚਿੱਤਰ ਗ੍ਰਾਫ ਨੂੰ ਧਿਆਨ ਨਾਲ ਪੜ੍ਹ ਕੇ ਉੱਤਰ ਦਿਓ। ਦੇਖੋ, ਸੰਕੇਤ ਕੀ ਕਹਿ ਰਿਹਾ? ਇੱਕ ਜੋਕਰ ਦਾ ਮਤਲਬ ਹੈ ਪੱਚੀ ਬੱਚੇ, ਜਾਂ ਆਪਾਂ ਕਹੀਏ ਇੱਕ ਬੱਚੇ ਲਾ ਲਓ ਜਾਂ ਇੱਕ ਜੋਕਰ ਲਾ ਲਓ, ਇਹਦਾ ਮਤਲਬ ਪੱਚੀ ਬੱਚੇ ਨੇ। ਤੇ ਯਾਨੀ ਸੋਮਵਾਰ ਨੂੰ ਦੇਖੋ ਬੱਚੋ ਦੋ ਗਏ ਨੇ ਤਾਂ ਪੱਚੀ ਗੁਣਾ ਦੋ ਯਾਨੀ ਕਿ ਪੱਚੀ ਪੱਚੀ ਪੰਜਾਹ ਹੋ ਗਏ। ਮੰਗਲਵਾਰ ਨੂੰ ਕਿੰਨਾ ਹੋ ਗਿਆ ਬੱਚੋ? ਪੱਚੀ ਤੀਹ ਪਝੱਤਰ। ਬੁੱਧਵਾਰ ਨੂੰ ਦੇਖੋ ਬੱਚੋ ਕਿੰਨੇ ਨੇ? ਪੰਜ ਨੇ ਤੇ ਪੱਚੀ ਪੰਜੇ ਇੱਕ ਸੌ ਪੱਚੀ। ਵੀਰਵਾਰ ਨੂੰ ਬੱਚੋ ਦੇਖੋ ਕਿੰਨੇ ਨੇ? ਦੋ, ਦੋ, ਚਾਰ, ਦੋ, ਛੇ, ਦੋ, ਅੱਠ, ਪੱਚੀ ਅੱਠੇ ਕਿੰਨਾ ਹੁੰਦਾ ਬੱਚੋ? ਦੋ ਸੌ। ਠੀਕ ਹੈ। ਤੇ ਸ਼ੁੱਕਰਵਾਰ ਨੂੰ ਕਿੰਨੇ ਬੱਚੋ? ਦੇਖੋ ਦੋ, ਦੋ, ਚਾਰ, ਦੋ, ਛੇ, ਪੱਚੀ ਛੇ ਕਿੰਨਾ ਹੋ ਗਿਆ? ਡੇਢ ਸੌ, ਡੇਢ ਸੌ ਬੱਚੇ। ਇਹ ਆਪਾਂ ਨੇ ਬੱਚਿਆਂ ਦੀ ਗਿਣਤੀ ਕੱਢ ਲਈ। ਹੁਣ ਦੇਖੋ ਮੰਗਲਵਾਰ ਨੂੰ ਕਿੰਨੇ ਬੱਚੇ ਸਰਕਸ ਦੇਖਣ ਗਏ? ਮੰਗਲਵਾਰ ਨੂੰ ਕਿੰਨੇ ਗਏ ਬੱਚੋ? ਪਝੱਤਰ ਬੱਚੇ। ਠੀਕ ਹੈ। ਅੱਗੇ ਦੇਖੋ, ਕਿਸ ਦਿਨ ਸਭ ਤੋਂ ਵੱਧ ਬੱਚੇ ਸਰਕਸ ਦੇਖਣ ਗਏ? ਕਿਸ ਦਿਨ ਗਏ ਬੱਚੋ? ਦੇਖੋ ਵੀਰਵਾਰ ਨੂੰ ਗਏ ਆ, ਵੀਰਵਾਰ ਨੂੰ ਗਏ ਆ ਬੱਚੋ। ਕੀ ਲਿਖਾਂਗੇ ਆਪਾਂ? ਵੀਰਵਾਰ। ਠੀਕ ਹੈ। ਅੱਛਾ, ਕਿਸ ਦਿਨ ਸਭ ਤੋਂ ਘੱਟ ਬੱਚੇ ਸਰਕਸ ਦੇਖਣ ਗਏ? ਕਿਸ ਦਿਨ ਗਏ ਬੱਚੋ ਸਭ ਤੋਂ ਘੱਟ? ਆ ਦੇਖੋ ਸੋਮਵਾਰ ਨੂੰ, ਪਹਿਲੇ ਦਿਨ ਜਿਹੜਾ ਹੈ ਘੱਟ ਗਏ ਆ, ਸੋਮਵਾਰ। ਠੀਕ। ਸੋਮਵਾਰ ਅਤੇ ਬੁੱਧਵਾਰ ਨੂੰ ਕੁੱਲ ਕਿੰਨੇ ਬੱਚੇ ਸਰਕਸ ਦੇਖਣ ਗਏ? ਸੋਮਵਾਰ ਨੂੰ ਕਿੰਨੇ ਗਏ ਬੱਚੋ? ਸੋਮਵਾਰ ਨੂੰ ਪੰਜਾਹ ਗਏ ਨੇ, ਬੁੱਧਵਾਰ ਨੂੰ ਇੱਕ ਸੌ ਪੱਚੀ ਗਏ ਆ। ਤਾਂ ਆਪਾਂ ਕੀ ਕਰਾਂਗੇ? ਪੰਜਾਹ ਪਲੱਸ ਇੱਕ ਸੌ ਪੱਚੀ, ਇਹਦਾ ਮਤਲਬ ਕਿੰਨੇ ਹੋ ਗਏ ਬੱਚੋ? ਇੱਕ ਸੌ ਪਝੱਤਰ ਬੱਚੇ ਜਿਹੜੇ ਉਹ ਸਰਕਸ ਦੇਖਣ ਗਏ।
ਅੱਗੇ ਦੇਖੋ ਬੱਚੋ, ਵੀਰਵਾਰ ਅਤੇ ਸ਼ੁੱਕਰਵਾਰ ਸਰਕਸ ਦੇਖਣ ਵਾਲੇ ਬੱਚਿਆਂ ਦੀ ਕੁੱਲ ਗਿਣਤੀ ਵਿੱਚ ਕਿੰਨਾ ਅੰਤਰ ਹੈ? ਦੇਖੋ, ਵੀਰਵਾਰ ਨੂੰ ਕਿੰਨੇ ਗਏ ਬੱਚੋ? ਦੋ ਸੌ ਗਏ ਆ। ਤੇ ਸ਼ੁੱਕਰਵਾਰ ਨੂੰ ਕਿੰਨੇ ਗਏ ਬੱਚੋ? ਡੇਢ ਸੌ ਗਏ ਆ। ਤਾਂ ਯਾਨੀ ਕਿ ਅੰਤਰ ਦਾ ਮਤਲਬ ਘਟਾਓ ਕਰਨਾ ਹੈ, ਤਾਂ ਕਿੰਨੇ ਦਾ ਅੰਤਰ ਹੈ ਬੱਚੋ? ਪੰਜਾਹ ਬੱਚਿਆਂ ਦਾ ਜਿਹੜਾ ਹੈ ਅੰਤਰ ਹੈ, ਪੰਜਾਹ ਬੱਚੇ। ਠੀਕ ਹੈ ਬੱਚੋ, ਅੱਗੇ ਦੇਖੋ ਸਵਾਲ ਨੰਬਰ ਤਿੰਨ। ਪੰਜ ਵੱਖ-ਵੱਖ ਪਿੰਡਾਂ ਵਿੱਚ ਗ੍ਰੀਨ ਦੀਵਾਲੀ ਮਨਾਉਣ ਲਈ ਦੀਵਾਲੀ ਦੇ ਮੌਕੇ ਅੱਗੇ ਲਿਖੇ ਅਨੁਸਾਰ ਦਰਖਤ ਲਗਾਏ ਗਏ ਆ। ਪਿੰਡ ਦੇ ਰੱਖੇ ਨੇ, ਪਿੰਡ ਏ, ਪਿੰਡ ਬੀ, ਪਿੰਡ ਸੀ, ਪਿੰਡ ਡੀ ਤੇ ਪਿੰਡ ਏ, ਪੰਜ ਪਿੰਡ ਨੇ। ਲਗਾਏ ਦਰ ਗਏ ਦਰਖਤਾਂ ਦੀ ਸੰਖਿਆ ਦੱਸੀ ਹੋਈ ਹੈ ਛੱਤੀ, ਅਠਤਾਲੀ, ਸੱਠ ਤੇ ਬਾਰਾਂ ਤੇ ਚੌਵੀ। ਠੀਕ ਹੈ, ਇਹਨਾਂ ਨੇ ਕੀ ਕਿਹਾ? ਉਪਰੋਕਤ ਆંਕੜਿਆਂ ਲਈ ਚਿੱਤਰ ਗ੍ਰਾਫ ਤਿਆਰ ਕਰਨਾ। ਜਿਵੇਂ ਆਪਾਂ ਹੁਣ ਸਰਕਸ ਵਾਲਾ ਦੇਖ ਚਿੱਤਰ ਗ੍ਰਾਫ, ਤੇ ਸੰਕੇਤ ਕੀ ਹੈ? ਇੱਕ ਪੇੜ, ਇੱਕ ਰੁੱਖ ਦਾ ਮਤਲਬ ਬਾਰਾਂ ਦਰਖਤ, ਇੱਕ ਦਰਖਤ ਦਾ ਮਤਲਬ ਬਾਰਾਂ ਦਰਖਤ ਹੋਣਗੇ। ਤਾਂ ਆਪਾਂ ਨੇ ਇਸ ਹਿਸਾਬ ਨਾਲ ਹੀ ਬਣਾਉਣਾ। ਦੇਖੋ, ਪਹਿਲੇ ਤਾਂ ਆਪਾਂ ਇਸ ਤਰ੍ਹਾਂ ਸਾਰਣੀ ਬਣਾ ਲਾਂਗੇ। ਪਿੰਡ ਏ 'ਚ ਦੇਖੋ ਬੱਚੋ, ਇੱਕ ਦਰਖਤ ਬਾਰਾਂ ਦਰਖਤ ਨੂੰ ਦਰਸਾ ਰਿਹਾ। ਤਾਂ ਪਿੰਡ ਏ 'ਚ ਦੇਖੋ ਬੱਚੋ ਕਿੰਨੇ? ਛੱਤੀ ਦਰਖਤ ਨੇ, ਤੇ ਬਾਰਾਂ ਤੇ ਛੱਤੀ ਦੇਖੋ, ਬਾਰਾਂ ਬਾਰਾਂ ਬਾਰਾਂ, ਛੱਤੀ ਹੋ ਗਏ ਨਾ ਇਹਦੇ। ਇਸੇ ਤਰ੍ਹਾਂ ਅਗਲੇ 'ਚ ਪਿੰਡ ਬੀ 'ਚ ਕਿੰਨੇ ਬੱਚੋ? ਅਠਤਾਲੀ। ਤਾਂ ਦੇਖੋ ਬਾਰਾਂ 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 ਹੋ ਗਏ ਬੱਚੋ ਅਠਤਾਲੀ। ਠੀਕ ਹੈ, ਇਸੇ ਤਰ੍ਹਾਂ ਅਗਲੇ 'ਚ ਬਣਾਵਾਂਗੇ ਆਪਾਂ। ਪਿੰਡ ਸੀ 'ਚ ਕਿੰਨੇ ਬੱਚੋ? ਸੱਠ ਹੈ, ਤਾਂ ਬਾਰਾਂ ਪੰਜੇ ਸੱਠ ਹੁੰਦਾ, ਪੰਜ ਰੁੱਖ ਬਣੇ ਹੋਏ ਨੇ। ਤੇ ਅਗਲੇ 'ਚ ਦੇਖੋ ਪਿੰਡ ਡੀ 'ਚ ਬਾਰਾਂ ਹੀ ਹੈ, ਤਾਂ ਇੱਕ ਰੁੱਖ ਹੀ ਬਣਾਉਣਾ ਆਪਾਂ ਨੇ ਕਿਉਂਕਿ ਬਾਰਾਂ ਹੀ ਹੈ। ਤੇ ਪਿੰਡ ਈ 'ਚ ਚੌਵੀ ਹੈ, ਤਾਂ ਬਾਰਾਂ ਦੂਣੀ ਚੌਵੀ ਹੋ ਗਿਆ। ਠੀਕ ਹੈ, ਦੋ ਰੁੱਖ ਬਣਾਤੇ ਆਪਾਂ ਨੇ ਇਹ ਸਾਰਣੀ। ਅੱਗੇ ਦੇਖੋ ਬੱਚੋ, ਹੁਣ ਸੰਕੇਤ ਦਿੱਤਾ ਗਿਆ ਕਿ ਇੱਕ ਰੁੱਖ ਜਿਹੜਾ, ਇੱਕ ਦਰਖਤ ਛੇ ਦਰਖਤ ਦਰਸਾ ਰਿਹਾ। ਤਾਂ ਪਿੰਡ ਏ 'ਚ ਕਿੰਨੇ ਸੀ ਬੱਚੋ? ਛੱਤੀ ਸੀ, ਤਾਂ ਛੇ ਛੇ ਛੱਤੀ ਹੋ ਗਏ। ਅਗਲੇ 'ਚ ਬੱਚੋ ਕਿੰਨੇ ਸੀ? ਅਠਤਾਲੀ ਸੀ, ਤਾਂ ਅੱਠ ਛੇ ਅਠਤਾਲੀ ਹੋ ਗਏ, ਅੱਠ ਦਰਖਤ ਬਣਾਤੇ। ਪਿੰਡ ਸੀ 'ਚ ਕਿੰਨੇ ਸੀ ਬੱਚੋ? ਸੱਠ ਸੀ, ਤਾਂ ਦਸ ਦਰਖਤ ਬਣੇ ਹੋਣੇ, ਦੋ ਦੋ ਚਾਰ, ਦੋ ਛੇ, ਦੋ ਅੱਠ, ਦੋ ਦਸ। ਠੀਕ ਹੈ ਬੱਚੋ, ਅਗਲੇ 'ਚ ਕਿੰਨੇ ਸੀ ਬੱਚੋ? ਬਾਰਾਂ ਸੀ, ਤਾਂ ਦੇਖੋ ਦੋ ਦਰਖਤ ਬਣਾਤੇ ਕਿਉਂਕਿ ਛੇ ਦਰਖਤ ਦਰਸਾ ਰਿਹਾ ਇੱਕ ਦਰਖਤ ਨੂੰ। ਅੱਛਾ, ਉਸ ਤੋਂ ਬਾਅਦ ਬੱਚੋ ਕਿੰਨੇ ਸੀ? ਚੌਵੀ ਸੀ, ਤੇ ਛੇ ਚੌਕ ਚੌਵੀ ਹੋ ਗਏ, ਛੇ ਚਾਰ ਬਣਾਤੇ ਬੱਚੋ। ਠੀਕ ਹੈ, ਅੱਗੇ ਦੇਖੋ ਪ੍ਰਸ਼ਨ ਨੰਬਰ ਚਾਰ। ਤਿਉਹਾਰਾਂ ਮੌਕੇ ਕਿਸੇ ਮਿਠਾਈ ਦੀ ਦੁਕਾਨ ਵਿੱਚ ਇੱਕ ਹਫ਼ਤੇ ਵਿੱਚ ਵਰਤੇ ਗਏ ਦੁੱਧ ਦਾ ਦੀ ਮਾਤਰਾ ਹੇਠਾਂ ਦਿੱਤੇ ਛੜ ਗ੍ਰਾਫ ਅਨੁਸਾਰ ਹੈ। ਛੜ ਗ੍ਰਾਫ ਦਾ, ਛੜ ਦਾ ਮਤਲਬ ਕੀ ਹੁੰਦਾ ਬੱਚੋ? ਕੋਈ ਵੀ ਆਪਾਂ ਛੜ ਲਾਈਏ, ਕੋਈ ਵੀ ਆਪਾਂ ਲੱਕੜ ਦੀ ਛੜ ਲਾਈਏ ਜਾਂ ਲੋਹੇ ਦੀ ਛੜ ਲਾਈਏ, ਠੀਕ ਹੈ? ਠੀਕ ਹੈ, ਉਹ ਦੇਖੋ ਆਹ ਛੜ ਹੈ, ਆਹ ਦੇਖੋ ਇਹ ਛੜ, ਠੀਕ ਹੈ, ਛੜ, ਇਹਨੂੰ ਛੜ ਗ੍ਰਾਫ ਕਹਿੰਦੇ ਆ ਬੱਚੋ। ਇੱਕ ਪਾਸੇ ਕੀ ਕਿਹਾ ਵੀ ਕਿੰਨੇ ਲੀਟਰ ਜਿਹੜਾ ਦੁੱਧ ਵਰਤਿਆ ਗਿਆ ਹੈ, ਪੰਜਾਹ ਲੀਟਰ, ਸੌ, ਡੇਢ ਸੌ, ਦੋ ਸੌ, ਇਸ ਤਰ੍ਹਾਂ। ਤੇ ਇੱਕ ਹਫਤੇ ਦੇ ਦਿਨ ਹੈ ਕਿੰਨੇ? ਸੋਮਵਾਰ, ਮੰਗਲ, ਬੁੱਧ, ਵੀਰ, ਸ਼ੁੱਕਰ, ਸ਼ਨੀ, ਐਤ। ਦੇਖੋ ਹੁਣ ਸੋਮਵਾਰ ਨੂੰ ਆਪਾਂ ਲਾਈਏ ਤਾਂ ਕਿੰਨੇ ਬੱਚੋ? ਡੇਢ ਸੌ ਲੀਟਰ ਦੁੱਧ ਜਿਹੜਾ ਵਰਤਿਆ ਗਿਆ। ਤੇ ਮੰਗਲਵਾਰ ਨੂੰ ਬੱਚੋ ਦੋ ਸੌ ਲੀਟਰ, ਤੇ ਬੁੱਧਵਾਰ ਨੂੰ ਬੱਚੋ ਕਿੰਨਾ ਲੀਟਰ ਵਰਤਿਆ ਹੈ? ਆ ਡੇਢ ਸੌ ਲੀਟਰ, ਉਰੇ ਦੋ ਸੌ ਲੀਟਰ। ਦੇਖੋ ਬੁੱਧਵਾਰ ਨੂੰ ਬੱਚੋ ਸੌ ਲੀਟਰ ਹੋ ਗਿਆ, ਤੇ ਵੀਰਵਾਰ ਨੂੰ ਬੱਚੋ ਢਾਈ ਸੌ ਲੀਟਰ ਹੋ ਗਿਆ, ਤੇ ਸ਼ੁੱਕਰਵਾਰ ਨੂੰ ਬੱਚੋ ਤਿੰਨ ਸੌ ਲੀਟਰ ਹੋ ਗਿਆ, ਤੇ ਸ਼ਨੀਵਾਰ ਨੂੰ ਬੱਚੋ ਡੇਢ ਸੌ ਲੀਟਰ ਹੋ ਗਿਆ, ਤੇ ਐਤਵਾਰ ਨੂੰ ਬੱਚੋ ਸਾਢੇ ਤਿੰਨ ਸੌ ਲੀਟਰ ਦੁੱਧ ਵਰਤਿਆ ਗਿਆ। ਠੀਕ ਹੈ, ਹੁਣ ਦੇਖੋ ਸਭ ਤੋਂ ਵੱਧ ਦੁੱਧ ਕਿਹੜੇ ਦਿਨ ਵਰਤਿਆ ਗਿਆ? ਕਿਹੜੇ ਦਿਨ ਵਰਤਿਆ ਗਿਆ ਸਾਢੇ ਤਿੰਨ ਸੌ ਲੀਟਰ? ਦੇਖੋ ਐਤਵਾਰ ਨੂੰ, ਹੈ ਨਾ ਬੱਚੋ? ਆਪਾਂ ਉਰੇ ਕੀ ਲਿਖ ਦਾਂਗੇ? ਆਪਾਂ ਲਿਖਾਂਗੇ ਐਤਵਾਰ। ਸਭ ਤੋਂ ਘੱਟ ਦੁੱਧ ਕਿਹੜੇ ਦਿਨ ਵਰਤਿਆ ਗਿਆ? ਦੇਖੋ ਸੌ ਲੀਟਰ ਬੁੱਧਵਾਰ ਨੂੰ ਵਰਤਿਆ ਗਿਆ, ਤਾਂ ਆਪਾਂ ਕੀ ਲਿਖ ਦਾਂਗੇ ਬੱਚੋ? ਬੁੱਧਵਾਰ। ਠੀਕ ਹੈ, ਕਿਹੜੇ ਦੋ ਦਿਨ ਦੌਰਾਨ ਇੱਕੋ ਜਿਹੇ ਮਾਤਰਾ ਵਿੱਚ ਦੁੱਧ ਵਰਤਿਆ ਗਿਆ? ਦੋ ਕਿਹੜੇ ਦਿਨ ਬੱਚੋ? ਦੇਖੋ ਇੱਕ ਸੋਮਵਾਰ ਹੈ ਤੇ ਇੱਕ ਸ਼ਨੀਵਾਰ ਹੈ, ਤਾਂ ਆਪਾਂ ਲਿਖਾਂਗੇ ਕਿਹੜੇ? ਸੋਮਵਾਰ ਅਤੇ ਕੀ ਲਿਖਾਂਗੇ? ਸ਼ਨੀਵਾਰ। ਠੀਕ ਹੈ, ਅੱਗੇ ਦੇਖੋ ਜੀ, ਆਹ ਜਿਹੜਾ ਹੈ ਇਸ ਦਾ ਉੱਤਰ ਹੈ। ਅੱਗੇ ਦੇਖੋ ਵੀਰਵਾਰ ਅਤੇ ਸ਼ੁੱਕਰਵਾਰ ਨੂੰ ਕੁੱਲ ਕਿੰਨਾ ਦੁੱਧ ਵਰਤਿਆ ਗਿਆ ਹੈ? ਵੀਰਵਾਰ ਨੂੰ ਕਿੰਨਾ ਬੱਚੋ? ਵੀਰਵਾਰ ਨੂੰ ਢਾਈ ਸੌ ਹੈ ਤੇ ਸ਼ੁੱਕਰਵਾਰ ਨੂੰ ਤਿੰਨ ਸੌ ਹੈ, ਤਾਂ ਆਪਾਂ ਕੀ ਕਰਾਂਗੇ ਬੱਚੋ? ਢਾਈ ਸੌ ਪਲੱਸ ਤਿੰਨ ਸੌ ਕਿੰਨਾ ਹੋ ਗਿਆ ਬੱਚੋ? ਇਹ ਹੋ ਗਿਆ ਪੰਜ ਸੌ ਪੰਜਾਹ ਲੀਟਰ। ਸਿੱਧਾ ਦਾ ਲਿਖ ਦਈਏ ਆਪਾਂ ਪੰਜ ਸੌ ਪੰਜਾਹ ਲੀਟਰ। ਅੱਗੇ ਦੇਖੋ ਜੋ ਐਤਵਾਰ ਨਾਲੋਂ ਮੰਗਲਵਾਰ ਨੂੰ ਕਿੰਨਾ ਘੱਟ ਦੁੱਧ ਵਰਤਿਆ ਗਿਆ? ਐਤਵਾਰ ਨਾਲੋਂ ਮੰਗਲਵਾਰ ਨੂੰ, ਐਤਵਾਰ ਨੂੰ ਕਿੰਨਾ ਹੈ ਬੱਚੋ? ਸਾਢੇ ਤਿੰਨ ਸੌ ਹੈ, ਤੇ ਮੰਗਲਵਾਰ ਨੂੰ ਬੱਚੋ ਦੋ ਸੌ ਹੈ, ਤਾਂ ਆਪਾਂ ਸਾਢੇ ਤਿੰਨ ਸੌ ਚੋਂ ਦੋ ਸੌ ਘਟਾ ਦਿਆਂਗੇ, ਕਿੰਨਾ ਆ ਗਿਆ ਬੱਚੋ? ਡੇਢ ਸੌ। ਤਾਂ ਆਪਾਂ ਕੀ ਲਿਖਾਂਗੇ? ਡੇਢ ਸੌ ਲੀਟਰ। ਠੀਕ ਹੈ ਬੱਚੋ, ਅੱਗੇ ਦੇਖੋ ਸਭ ਤੋਂ ਵੱਧ ਵਰਤੇ ਗਏ ਦੁੱਧ ਅਤੇ ਸਭ ਤੋਂ ਘੱਟ ਵਰਤੇ ਗਏ ਦੁੱਧ ਦਾ ਅੰਤਰ। ਸਭ ਤੋਂ ਵੱਧ ਕਿੰਨਾ ਬੱਚੋ? ਸਾਢੇ ਤਿੰਨ ਸੌ ਜਿਹੜਾ ਐਤਵਾਰ ਨੂੰ, ਸਭ ਤੋਂ ਘੱਟ ਕਿਹੜਾ ਹੈ? ਬੁੱਧਵਾਰ ਨੂੰ ਹੈ ਬੱਚੋ ਸੌ ਲੀਟਰ। ਇਹਦਾ ਅੰਤਰ ਪਤਾ ਕਰਨਾ ਬੱਚੋ, ਕਿੰਨਾ ਆ ਗਿਆ? ਢਾਈ ਸੌ ਅੰਤਰ ਆ ਗਿਆ, ਢਾਈ ਸੌ ਲੀਟਰ। ਠੀਕ ਹੈ, ਅੱਗੇ ਦੇਖੋ ਸਵਾਲ ਨੰਬਰ ਪੰਜ ਬੱਚੋ, ਇੱਕ ਦੁਕਾਨ ਦੇ ਤੇ ਅਕਤੂਬਰ ਮਹੀਨੇ ਵਿੱਚ ਵੇਚੇ ਗਏ ਵੱਖ-ਵੱਖ ਕੰਪਨੀਆਂ ਦੇ ਮੋਬਾਈਲ ਸੈੱਟਾਂ ਦਾ ਵੇਰਵਾ ਦਿੱਤਾ ਗਿਆ। ਦੇਖੋ, ਕੰਪਨੀ ਏ ਦੇ ਚਾਲੀ ਸੈੱਟ ਨੇ ਬੱਚੋ ਤੇ ਕੰਪਨੀ ਬੀ ਦੇ ਬੱਤੀ ਸੈੱਟ, ਕੰਪਨੀ ਸੀ ਦੇ ਛਪੰਜਾ, ਕੰਪਨੀ ਡੀ ਦੇ ਬਹੱਤਰ ਤੇ ਕੰਪਨੀ ਈ ਦੇ ਛਿਆਨਵੇਂ ਸੈੱਟ ਵੇਚੇ ਗਏ ਨੇ। ਠੀਕ ਹੈ, ਹੁਣ ਦੇਖੋ, ਉਪਰੋਕਤ ਜਾਣਕਾਰੀ ਨੂੰ ਦਰਸਾਉਣ ਦਾ ਛੜ ਗ੍ਰਾਫ ਬਣਾਉਣਾ ਆਪਾਂ ਨੇ, ਛੜ ਗ੍ਰਾਫ ਜਿਹੜਾ ਹੈ ਉਹ ਤਿਆਰ ਕਰਨਾ ਹੈ। ਤੇ ਸੰਕੇਤ ਕੀ ਹੈ? ਅੱਠ ਸੈੱਟਾਂ ਦਾ ਪੈਮਾਨਾ ਲੈਣਾ, ਯਾਨੀ ਅੱਠ ਅੱਠ ਸੈੱਟਾਂ ਦਾ। ਤਾਂ ਆਪਾਂ ਇਸ ਤਰ੍ਹਾਂ ਬਣਾਵਾਂਗੇ। ਦੇਖੋ ਬੱਚੋ, ਅੱਠ ਸੈੱਟਾਂ ਦਾ ਮਤਲਬ ਕੀ ਹੈ? ਅੱਠ ਦਾ ਪਹਾੜਾ ਅੱਠ, ਸੋਲਾਂ, ਫਿਰ ਅੱਠ ਤੇ ਚੌਵੀ, ਅੱਠ ਚੌਕ ਬੱਤੀ, ਅੱਠ ਪੰਜ ਚਾਲੀ, ਅੱਠ ਛੇ ਅਠਤਾਲੀ, ਅੱਠ ਛਪੰਜਾ, ਇਸ ਤਰ੍ਹਾਂ ਕਰਕੇ ਆਪਾਂ ਨੇ ਅੱਠ ਦਾ ਪਹਾੜਾ ਛਿਆਨਵੇਂ ਤੱਕ ਲੈ ਕੇ ਜਾਣਾ ਹੈ। ਠੀਕ ਹੈ, ਕੰਪਨੀ ਏ ਦੇ ਕਿੰਨੇ ਸੀ ਬੱਚੋ? ਚਾਲੀ ਸੀ, ਤਾਂ ਆਪਾਂ ਨੇ ਚਾਲੀ ਤੱਕ ਦਾ ਗ੍ਰਾਫ ਆ ਬਣਾਤਾ। ਕੰਪਨੀ ਬੀ ਦੇ ਬੱਤੀ ਸੀ, ਆਪਾਂ ਨੇ ਬੱਤੀ ਤੱਕ ਦਾ ਬਣਾਇਆ। ਕੰਪਨੀ ਸੀ ਬੱਚੋ ਛਪੰਜਾ ਸੀ, ਕੰਪਨੀ ਡੀ ਕਿੰਨੇ ਸੀ? ਬਹੱਤਰ ਸੀ ਤੇ ਕੰਪਨੀ ਈ ਕਿੰਨੇ ਸੀ? ਛਿਆਨਵੇਂ। ਆਪਾਂ ਨੇ ਛਿਆਨਵੇਂ ਤੱਕ ਦਾ ਗ੍ਰਾਫ ਬਣਿਆ ਹੋਇਆ। ਇਹ ਛੜ ਗ੍ਰਾਫ ਹੁੰਦਾ ਬੱਚੋ। ਠੀਕ ਹੈ, ਅੱਗੇ ਦੇਖੋ, ਸਵਾਲ ਨੰਬਰ ਛੇ, ਕਿਸੇ ਸਕੂਲ ਵਿੱਚ ਪਹਿਲੀ ਜਮਾਤ ਤੋਂ ਪੰਜਵੀਂ ਜਮਾਤ ਤੱਕ ਦੇ ਬੱਚਿਆਂ ਦੀ ਗਿਣਤੀ ਹੇਠ ਲਿਖੇ ਅਨੁਸਾਰ ਹੈ। ਪਹਿਲੀ ਜਮਾਤ ਦੇ ਕਿੰਨੇ ਬੱਚੇ ਬੱਚੋ? ਪੈਂਤੀ, ਦੂਜੀ ਦੇ ਵੀਹ, ਤੀਜੀ ਦੇ ਚਾਲੀ, ਚੌਥੀ ਦੇ ਤੀਹ ਤੇ ਪੰਜਵੀਂ ਦੇ ਪੱਚੀ। ਠੀਕ ਹੈ, ਉਪਰੋਕਤ ਜਾਣਕਾਰੀ ਨੂੰ ਦਰਸਾਉਣ ਦਾ ਛੜ ਗ੍ਰਾਫ ਤਿਆਰ ਕਰਨਾ। ਇਹ ਵੀ ਛੜ ਗ੍ਰਾਫ ਤੇ ਦਸ ਬੱਚਿਆਂ ਦੀ ਗਿਣਤੀ ਦਾ ਪੈਮਾਨਾ ਲੈਣਾ, ਯਾਨੀ ਕਿ ਦਸ ਦਾ ਪਹਾੜਾ ਚਲਾਉਣਾ ਆਪਾਂ ਨੇ। ਚਲਾ ਦਾਂਗੇ ਦਸ, ਵੀਹ, ਤੀਹ, ਚਾਲੀ। ਕਿਉਂਕਿ ਚਾਲੀ ਤੱਕ ਕਿਉਂ ਲਿਖਿਆ ਆਪਾਂ ਨੇ? ਕਿਉਂਕਿ ਵੱਧ ਤੋਂ ਵੱਧ ਚਾਲੀ ਹੀ ਬੱਚੇ ਨੇ, ਇਸ ਕਰਕੇ ਆਪਾਂ ਉੱਥੇ ਛਿਆਨਵੇਂ ਸੀ, ਵੱਧ ਤੋਂ ਵੱਧ ਤਾਂ ਛਿਆਨਵੇਂ ਤੱਕ ਲੈ ਕੇ ਗਏ। ਠੀਕ ਹੈ, ਪਹਿਲੀ ਕਲਾਸ 'ਚ ਕਿੰਨੇ ਬੱਚੋਂ? ਪੈਂਤੀ, ਤਾਂ ਇਨ ਦੋਨਾਂ ਦੇ ਵਿਚਕਾਰਲੀ ਆ ਗਏ। ਫਿਰ ਬੱਚੋ ਵੀਹ ਹੋ ਗਏ, ਫਿਰ ਉਰੇ ਕਿੰਨੇ? ਪੈਂਤੀ, ਉਰੇ ਵੀਹ, ਉਰੇ ਬੱਚੋ ਕਿੰਨੇ ਹੋ ਗਏ? ਚਾਲੀ। ਚੌਥੀ ਕਲਾਸ 'ਚ ਬੱਚੋ ਤੀਹ ਤੇ ਪੰਜਵੀਂ ਕਲਾਸ 'ਚ ਬੱਚੋ ਦੇਖੋ ਇਹਨਾਂ ਦੇ ਵਿਚਕਾਰਲੇ ਹੈ ਤਾਂ ਪੱਚੀ। ਠੀਕ ਹੈ ਬੱਚੋ, ਇਹੀ ਹੈ, ਆਪਾਂ ਨੇ ਗ੍ਰਾਫ ਬਣਾ ਦਿੱਤਾ। ਠੀਕ ਹੈ ਬੱਚੋ, ਅੱਗੇ ਦੇਖੋ, ਸੱਤਵਾਂ ਸਵਾਲ ਹੈ ਬੱਚੋ, ਆ ਜਿਹੜਾ ਹੈ ਇਹਨੂੰ ਆਪਾਂ ਪਾਈ ਗ੍ਰਾਫ ਵੀ ਕਹਿ ਦਿੰਦੇ ਹਾਂ ਆਪਾਂ, ਇਹਨੂੰ ਆਪਾਂ ਪਾਈ ਗ੍ਰਾਫ ਵੀ ਕਹਿੰਦੇ ਹਾਂ ਜਾਂ ਗੋਲਕ ਗ੍ਰਾਫ ਵੀ ਆਪਾਂ ਇਹਨੂੰ ਕਹਿ ਦਿੰਦੇ ਹਾਂ। ਇੱਥੇ ਦੇਖੋ ਕੀ ਹੈ ਬੱਚੋ, ਆਹ ਜਿਹੜਾ ਲਾਲ ਰੰਗ ਦਾ ਦਿੱਤਾ ਹੈ ਇਹ ਪੰਜ ਰੁਪਏ ਦੇ ਸਿੱਕੇ ਨੇ, ਆਹ ਜਿਹੜੇ ਨੀਲੇ ਦਿੱਤੇ ਨੇ ਇਹ ਦੋ ਰੁਪਏ ਦੇ ਸਿੱਕੇ ਨੇ, ਆਹ ਜਿਹੜਾ ਪੀਲਾ ਇਹ ਦਸ ਰੁਪਏ ਦੇ ਸਿੱਕੇ ਨੇ, ਆਹ ਹਰਾ ਇੱਕ ਰੁਪਏ ਦੇ ਸਿੱਕੇ ਦਰਸਾ ਰਿਹਾ। ਠੀਕ ਹੈ, ਉਪਰੋਕਤ ਪਾਈ ਚਾਰਟ ਦੇਖੋ, ਪਾਈ ਚਾਰਟ ਹੈ ਨਾ, ਅੱਠ ਬਰਾਬਰ ਭਾਗਾਂ ਵਿੱਚ ਵੰਡਿਆ ਗਿਆ ਹੈ। ਅੱਠ ਬਰਾਬਰ ਭਾਗਾਂ ਵਿੱਚ ਇਹ ਉਰੇ ਆਪਾਂ ਨੇ ਜਿਹੜੀ ਭਿੰਨਾਤਮਕ ਆਪਾਂ ਨੇ ਪੜ੍ਹਿਆ ਹੈ, ਭਿੰਨ ਕਿਵੇਂ ਕੱਢਦੇ ਹਾਂ, ਭਿੰਨ ਦੀ ਕਿਵੇਂ ਆਪਾਂ ਨੇ ਮੁੱਲ ਕੱਢਣਾ ਹੁੰਦਾ, ਉਹ ਸਾਰੇ ਆਪਾਂ ਉਰੇ ਕੰਮ ਆਊਗਾ। ਇਹ ਅਜੇ ਹੀ ਗੋ ਗੋਲਕ ਵਿੱਚ ਵੱਖ-ਵੱਖ ਜਿਹੜੇ ਹੈ ਸਿੱਕੇ ਦੀ ਗਿਣਤੀ ਨੂੰ ਦਰਸਾਇਆ ਗਿਆ ਹੈ। ਇੱਕ ਇੱਕ ਗੋਲਕ ਹੈ, ਉਸ ਵਿੱਚ ਸਿੱਕੇ ਦਰਸਾਏ ਗਏ। ਹੇਠਾਂ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਆਹ ਤੋਂ ਨਹੀਂ ਹੈ ਬੱਚੋ, ਇਹ ਰੁਪਏ ਦਾ ਨਿਸ਼ਾਨ ਸੀ ਜਿਹੜਾ ਸਿਸਟਮ ਕੰਪਿਊਟਰ ਜਿਹੜਾ ਉਹ ਚੱਕਦਾ ਨਹੀਂ ਰੁਪਏ ਦਾ ਨਿਸ਼ਾਨ, ਇਸ ਕਰਕੇ ਇਸ ਤਰ੍ਹਾਂ ਦਾ ਬਣ ਜਾਂਦਾ ਹੈ। ਠੀਕ ਹੈ ਬੱਚੋ, ਇਹ ਰੁਪਏ ਦਾ ਨਿਸ਼ਾਨ ਹੈ। ਠੀਕ ਹੈ, ਚਲੋ। ਪੰਜ ਦੇ ਸਿੱਕਿਆਂ ਦੀ ਗਿਣਤੀ ਭਿੰਨਾਤਮਕ ਰੂਪ ਵਿੱਚ ਕਿੰਨੀ ਹੈ ਜੇਕਰ ਸਿੱਕਿਆਂ ਦੀ ਕੁੱਲ ਗਿਣਤੀ ਅੱਸੀ ਹੋਵੇ? ਦੇਖੋ, ਕੁੱਲ ਗਿਣਤੀ ਜਿਹੜੀ ਹੈ ਅੱਸੀ ਹੋਵੇ ਤੇ ਆਪਾਂ ਕੀ ਹੁੰਦਾ ਸੀ, ਇੱਕ ਤਾਂ ਅੰਸ਼ ਹੁੰਦਾ ਸੀ, ਇੱਕ ਹਰ ਹੁੰਦਾ ਸੀ। ਠੀਕ ਹੈ, ਦੇਖੋ ਕੁੱਲ ਜਿਹੜੇ ਹੈ ਸਿੱਕਿਆਂ ਦੀ ਗਿਣਤੀ ਕਿਹੜੀ ਹੈ? ਅੱਸੀ ਹੈ। ਤਾਂ ਭਿੰਨ ਦੇਖੋ, ਪਹਿਲੇ ਤਾਂ ਆਪਾਂ ਪਹਿਲੇ ਭਿੰਨ ਦੇਖਦੇ ਹਾਂ ਕਿੰਨੀ ਹੈ। ਕੁੱਲ ਭਿੰਨ ਕਿੰਨੀ ਹੈ ਬੱਚੋ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਭਿੰਨ ਹੈ ਕੁੱਲ। ਤੇ ਪੰਜ ਦੇ ਸਿੱਕਿਆਂ ਦੀ ਭਿੰਨ ਕਿੰਨੀ ਹੈ ਬੱਚੋ? ਤਿੰਨ ਹੈ। ਤਿੰਨ ਬਟਾ ਅੱਠ ਹੋ ਗਿਆ। ਇਹਦਾ ਮਤਲਬ ਇਹ ਕੀ ਕਹਿ ਰਹੇ ਬੱਚੋ? ਕੁੱਲ ਸਿੱਕੇ ਕਿੰਨੇ? ਅੱਸੀ ਹੈ, ਯਾਨੀ ਅੱਠ। ਆਪਾਂ ਕੁੱਲ ਸਿੱਕੇ ਕਿੰਨੇ? ਅੱਸੀ ਹੈ। ਯਾਨੀ ਇਹਦਾ ਆਪਾਂ ਕਹੀਏ ਵੀ ਇਹਨੂੰ ਆਪਾਂ ਦਸ ਨਾਲ ਗੁਣਾ ਕਰਦੇ ਹਾਂ ਤਾਂ ਅੱਸੀ ਬਣ ਰਿਹਾ, ਬਣ ਰਿਹਾ ਨਾ ਅੱਸੀ। ਤਾਂ ਆਪਾਂ ਇਹਨੂੰ ਵੀ ਬੱਚੋ ਦਸ ਨਾਲ ਹੀ ਗੁਣਾ ਕਰਾਂਗੇ ਤੇ ਇਹ ਕਿੰਨਾ ਬਣ ਜਾਊਗਾ? ਤੀਹ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਵੀ ਕਿੰਨੇ ਸਿੱਕੇ ਨੇ? ਤੀਹ ਸਿੱਕੇ। ਠੀਕ ਹੈ, ਆਪਾਂ ਕਹਿ ਸਕਦੇ ਹਾਂ ਕਿੰਨੇ ਸਿੱਕੇ ਬੱਚੋ? ਤੀਹ ਸਿੱਕੇ ਨੇ। ਦੋ ਦੇ ਸਿੱਕਿਆਂ ਦੀ ਗਿਣਤੀ ਕਿੰਨੀ ਹੈ ਬੱਚੋ? ਦੋ ਦੇ ਦੇਖੋ ਬੱਚੋ, ਦੋ ਦੇ ਕਿੰਨੇ ਆ ਸਿੱਕੇ? ਅਰੇ ਆ ਦੋ ਭਿੰਨ ਹੈ, ਤਾਂ ਆਪਾਂ ਕੀ ਕਰਾਂਗੇ? ਦੋ ਬਟਾ ਅੱਠ ਹੋ ਗਿਆ, ਤਾਂ ਇਹਨੂੰ ਆਪਾਂ ਦਸ ਨਾਲ ਗੁਣਾ ਕਰਿਆ, ਤਾਂ ਇਹਨੂੰ ਵੀ ਆਪਾਂ ਬੱਚੋ ਦਸ ਨਾਲ ਹੀ ਗੁਣਾ ਕਰਾਂਗੇ, ਤਾਂ ਕਿੰਨੇ ਹੋ ਜਾਣਗੇ? ਵੀਹ। ਕਿੰਨੇ ਸਿੱਕੇ ਹੋ ਗਏ ਬੱਚੋ? ਵੀਹ ਸਿੱਕੇ ਹੋ ਗਏ ਬੱਚੋ। ਠੀਕ ਹੈ, ਪੰਜ ਦੇ ਸਿੱਕਿਆਂ ਦੀ ਗਿਣਤੀ ਦੱਸੋ ਬੱਚੋ। ਪੰਜ ਦੇ ਸਿੱਕਿਆਂ ਦੀ ਗਿਣਤੀ ਕਿੰਨੀ ਹੈ ਬੱਚੋ? ਆਪਾਂ ਨੇ ਹੁਣੀ ਕੱਢੀ ਸੀ, ਕਿੰਨੇ? ਤੀਹ ਸਿੱਕੇ। ਇਹਦੀ ਭਿੰਨ ਵੀ ਦੱਸਣੀ ਹੈ। ਇਸ ਪਹਿਲੇ ਸਵਾਲ 'ਚ ਆਪਾਂ ਨੇ ਭਿੰਨ ਵੀ ਦੱਸਣੀ। ਕਿੰਨੀ ਭਿੰਨ ਹੈ ਬੱਚੋ? ਆਪਾਂ ਨੇ ਕੱਢੀ ਸੀ, ਕਿੰਨੀ ਸੀ? ਤਿੰਨ ਬਟਾ ਅੱਠ ਭਿੰਨ।
ਠੀਕ ਹੈ, ਦਸ ਦੇ ਸਿੱਕਿਆਂ ਦੀ ਰਾਸ਼ੀ ਕਿੰਨੀ ਬਣਨਗੀ ਬੱਚੋ? ਹੁਣ ਇਹਨਾਂ ਨੇ ਰਾਸ਼ੀ ਪੁੱਛ ਲਈ। ਦੇਖੋ, ਦਸ ਦੇ ਸਿੱਕਿਆਂ ਦੀ ਰਾਸ਼ੀ ਪੁੱਛੀ, ਗਿਣਤੀ ਨਹੀਂ ਪੁੱਛੀ। ਦਸ ਦੇ ਸਿੱਕੇ ਦੇਖੋ ਕਿੰਨੇ ਆ। ਇੱਕ ਭਿੰਨ ਹੈ। ਕਿੰਨੀ ਭਿੰਨ ਹੈ? ਇੱਕ ਭਿੰਨ ਹੈ। ਠੀਕ ਹੈ, ਤਾਂ ਆਪਾਂ ਇੱਕ ਇੱਕ ਗੁਣਾ ਦਸ ਯਾਨੀ ਕਿ ਦਸ, ਦਸ ਸਿੱਕੇ ਨੇ, ਯਾਨੀ ਕਿ ਦਸ ਰੁਪਏ ਦੇ, ਤੇ ਦਸ ਰੁਪਏ ਦੇ ਦਸ ਸਿੱਕੇ ਹੈ, ਤਾਂ ਕਿੰਨੀ ਬਣ ਗਈ ਬੱਚੋ? ਸੌ ਬਣ ਗਈ। ਸੌ ਮੁੱਲ ਬਣ ਗਿਆ ਉਹਦਾ। ਰਾਸ਼ੀ ਕਿੰਨੇ ਹੋ ਗਈ? ਸੌ ਰੁਪਏ। ਅਗਲੇ ਜੇ ਅਜੇ ਦੀ ਗੁੱਲਕ ਵਿੱਚ ਕੁੱਲ ਕਿੰਨੀ ਰਾਸ਼ੀ ਹੈ? ਕੁੱਲ ਕਿੰਨੀ ਰਾਸ਼ੀ ਦੱਸਣੀ ਹੈ ਬੱਚੋ, ਕੁੱਲ ਰਾਸ਼ੀ। ਹੁਣ ਦੇਖੋ ਬੱਚੋ, ਆਪਾਂ ਕੁੱਲ ਰਾਸ਼ੀ ਦੱਸਾਂਗੇ। ਪਹਿਲੇ ਆਪਾਂ ਇਹਨਾਂ ਦੇ ਸਿੱਕੇ ਲਿਖ ਲੈਂਦੇ ਆਪਾਂ। ਦੇਖੋ, ਪੰਜ ਦੇ ਕਿੰਨੇ ਸਿੱਕੇ ਨੇ ਬੱਚੋ? ਤੀਹ ਸਿੱਕੇ ਨੇ। ਦੋ ਦੇ ਕਿੰਨੇ ਸਿੱਕੇ ਬੱਚੋ? ਵੀਹ ਸਿੱਕੇ ਹੈ। ਦਸ ਦੇ ਕਿੰਨੇ ਸਿੱਕੇ ਬੱਚੋ? ਦਸ ਸਿੱਕੇ ਹੈ। ਤੇ ਇੱਕ ਰੁਪਏ ਦੇ ਕਿੰਨੇ ਹੈ, ਹੈ ਬੱਚੋ? ਦੋ ਭਿੰਨ ਹੈ, ਤਾਂ ਦੋ ਆਪਾਂ ਉਰੇ ਦੋ ਲਿਖਾਂਗੇ, ਤਾਂ ਦੋ ਨਾਲ ਗੁਣਾ ਕਰਕੇ ਕਿੰਨਾ ਹੋ ਜਾਊਗਾ? ਵੀਹ ਸਿੱਕੇ ਹੋ ਜਾਣਗੇ। ਠੀਕ ਹੈ, ਆਪਾਂ ਨੂੰ ਸਿੱਕਿਆਂ ਦੀ ਪਤਾ ਲੱਗਿਆ। ਹੁਣ ਆਪਾਂ ਰਾਸ਼ੀ ਦਾ ਪਤਾ ਕਰ ਲੈਂਦੇ ਆ। ਪੰਜ ਗੁਣਾ ਤੀਹ, ਪੰਜ ਰੁਪਏ ਦੇ ਆ ਜਾਣਗੇ ਕਿੰਨੇ? ਪੰਜ ਤੀਹ ਪੰਦਰਾਂ, ਡੇਢ ਸੌ ਰੁਪਏ। ਤੇ ਦੋ ਗੁਣਾ ਕਿੰਨਾ ਹੈ ਬੱਚੋ? ਵੀਹ, ਦੋ ਦੂਣੀ ਚਾਲੀ ਰੁਪਏ ਇਹ ਹੋ ਗਏ। ਦਸ ਰੁਪਏ ਦੇ ਬੱਚੋ ਦਸ ਸਿੱਕੇ ਨੇ, ਕਿੰਨੇ ਹੋ ਗਏ? ਸੌ ਹੋ ਗਏ। ਤੇ ਵੀਹ ਸਿੱਕੇ ਜਿਹੜੇ ਹੈ ਬੱਚੋ, ਇੱਕ ਰੁਪਏ ਦੇ ਵੀਹ ਸਿੱਕੇ ਨੇ, ਕਿੰਨੇ ਹੋ ਗਏ ਬੱਚੋ? ਵੀਹ ਰੁਪਏ ਹੋ ਗਏ। ਤੇ ਪੰਜ ਰੁਪਏ ਦਾ ਇਹ ਹੋਏਗਾ। ਠੀਕ ਹੈ, ਹੁਣ ਇਹਦਾ ਕੁੱਲ ਜੋੜ ਕਰ ਲਾਂਗੇ। ਜ਼ੀਰੋ, ਚਾਰ ਤੇ ਪੰਜ ਨੌ, ਨੌ ਤੇ ਦੋ ਗਿਆਰਾਂ, ਇੱਕ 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 ਦੋ ਇੱਕ ਤਿੰਨ, ਕਿੰਨੇ ਹੋ ਗਏ? ਤਿੰਨ ਸੌ ਦਸ ਰੁਪਏ ਹੋ ਗਏ। ਕਿੰਨੇ ਹੋ ਗਏ ਬੱਚੋ? ਤਿੰਨ ਸੌ ਦਸ ਰੁਪਏ ਹੋ ਗਏ। ਠੀਕ ਹੈ ਬੱਚੋ, ਅੱਗੇ ਦੇਖੋ। ਦਿੱਤੇ ਗਏ ਪਾਈ ਚਾਰਟ ਨੂੰ ਬਾਰਾਂ ਬਰਾਬਰ ਭਾਗਾਂ ਵਿੱਚ ਵੰਡਿਆ ਗਿਆ ਹੈ। ਦਿੱਤਾ ਗਿਆ ਪਾਈ ਚਾਰਟ ਕਿਸੇ ਸਕੂਲ ਦੇ ਇੱਕ ਸੌ ਵੀਹ ਬੱਚਿਆਂ ਦੇ ਵੱਖੋ ਵੱਖਰੇ ਮਨਪਸੰਦ ਤਿਉਹਾਰਾਂ ਨੂੰ ਦਰਸਾ ਰਿਹਾ ਹੈ। ਇਸ ਨੂੰ ਧਿਆਨ ਨਾਲ ਪੜ੍ਹੋ ਅਤੇ ਹੇਠ ਦਿੱਤੇ ਪ੍ਰਸ਼ਨਾਂ ਦੇ ਉੱਤਰ। ਪਹਿਲੇ ਤਾਂ ਦੇਖੋ ਬੱਚੋ, ਅੰਸ਼ ਤੇ ਹਰ। ਹਰ ਕਿੰਨੇ ਬੱਚੋ? ਪਹਿਲੇ ਆਪਾਂ ਗਿਣ ਲੈਂਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਬਾਰਾਂ, ਕਿਉਂਕਿ ਵੈਸੇ ਤਾਂ ਆਪਾਂ ਉਰੇ ਵੀ ਦੱਸਿਆ ਹੋਇਆ ਸੀ ਬਾਰਾਂ, ਲੇਕਿਨ ਆਪਾਂ ਫਿਰ ਵੀ ਗਿਣਨੇ ਜ਼ਰੂਰੀ ਸੀ। ਹੁਣ ਦੇਖੋ, ਹੁਣ ਇਹਨੇ ਕੀ ਕਿਹਾ ਬੱਚੋ? ਕੁੱਲ ਬੱਚੇ ਕਿੰਨੇ ਆ? ਇੱਕ ਸੌ ਵੀਹ। ਦੇਖੋ, ਇਹਨੂੰ ਆਪਾਂ ਦਸ ਨਾਲ ਗੁਣਾ ਕਰਿਆ ਤਾਂ ਇੱਕ ਸੌ ਵੀਹ ਬਣੇ। ਠੀਕ ਹੈ, ਹੁਣ ਦੇਖੋ, ਆਪਾਂ ਨੇ ਹੁਣ ਪਹਿਲ ਜਿਹੜੇ ਹੋਲੀ ਪਸੰਦ ਕਰਨ ਵਾਲੇ ਕਿੰਨੇ ਭਿੰਨ ਹੈ, ਕਿੰਨੇ ਭਾਗ ਹੈ? ਇੱਕ, ਦੋ, ਤਿੰਨ, ਚਾਰ, ਚਾਰ ਭਾਗ ਹੈ, ਯਾਨੀ ਚਾਰ ਬਟਾ ਬਾਰਾਂ ਹੋਗਾ। ਇਹਨੂੰ ਦਸ ਨਾਲ ਗੁਣਾ ਕਰਿਆ ਤਾਂ ਇਹਨੂੰ ਵੀ ਬੱਚੋ ਦਸ ਨਾਲ ਹੀ ਗੁਣਾ ਕਰਾਂਗੇ। ਕਿੰਨੇ ਆ ਗਏ? ਚਾਲੀ। ਕਿੰਨੇ ਬੱਚੇ ਆ ਗਏ ਬੱਚੋ? ਚਾਲੀ ਬੱਚੇ ਆ ਗਏ, ਹੈ ਨਾ? ਤੇ ਜੇ ਭਿੰਨ ਦੀ ਗੱਲ ਕਰੇ ਤਾਂ ਕਿੰਨੀ ਹੈ? ਚਾਰ ਬਟਾ ਬਾਰਾਂ ਭਿੰਨ। ਹੁਣ ਦੇਖੋ ਬੱਚੋ, ਅਗਲੇ 'ਚ ਦੇਖੋ, ਦੀਵਾਲੀ ਪਸੰਦ ਕਰਨ ਵਾਲੇ ਭਿੰਨ ਕਿੰਨੇ ਬੱਚੋ? ਇੱਕ, ਦੋ, ਤਿੰਨ, ਚਾਰ, ਪੰਜ, ਪੰਜ, ਯਾਨੀ ਪੰਜ ਬਟਾ ਬਾਰਾਂ। ਇਹਨੂੰ ਪੰਜ ਦਸ ਨਾਲ ਗੁਣਾ ਕਰਾਂਗੇ, ਕਿੰਨੇ ਆ ਗਏ ਬੱਚੋ? ਪੰਜਾਹ। ਤੇ ਭਿੰਨ ਦੀ ਗੱਲ ਕਰੇ ਤਾਂ ਪੰਜ ਬਟਾ ਬਾਰਾਂ ਭਿੰਨ ਹੋ ਗਏ। ਠੀਕ ਹੈ ਬੱਚੋ, ਅੱਗੇ ਦੇਖੋ, ਆ ਜਿਹੜਾ ਦੁਸਹਿਰਾ ਪਸੰਦ ਕਰਨ ਵਾਲਾ ਇੱਕੋ ਹੀ ਭਿੰਨ ਹੈ, ਤਾਂ ਇੱਕ ਬਟਾ ਬਾਰਾਂ, ਇੱਕ ਨੂੰ ਦਸ ਨਾਲ ਗੁਣਾ ਕਰਾਂਗੇ ਤਾਂ ਦਸ, ਤਾਂ ਕੀ ਆ ਗਿਆ ਬੱਚੋ? ਦਸ। ਭਿੰਨ ਆ ਗਏ ਬੱਚੋ ਇੱਕ ਬਟਾ ਬਾਰਾਂ। ਚਲੋ, ਹੁਣ ਬਸੰਤ ਜਿਹੜਾ ਪਸੰਦ ਕਰਨ ਵਾਲੇ ਬੱਚੇ ਕਿੰਨੇ ਆ ਬੱਚੋ? ਇੱਕ ਤੇ ਦੋ, ਦੋ ਹੈ, ਯਾਨੀ ਦੋ ਬਟਾ ਬਾਰਾਂ, ਤਾਂ ਵੀਹ ਹੋ ਗਏ ਬੱਚੋ, ਯਾਨੀ ਵੀਹ ਬੱਚੇ। ਤੇ ਭਿੰਨ ਦੀ ਗੱਲ ਕਰੀਏ ਤਾਂ ਕਿੰਨੀ ਹੈ? ਦੋ ਬਟਾ ਬਾਰਾਂ। ਠੀਕ ਹੈ, ਸਾਰਾ ਆਪਾਂ ਨੇ ਕੱਢ ਲਿਆ। ਹੁਣ ਜਵਾਬ ਦੇਣੇ ਆਪਾਂ ਬਹੁਤ ਸੌਖੇ ਨੇ ਜੇ ਆਪਣੇ ਕੋਲ ਸਾਰਾ ਡਾਟਾ ਹੈ। ਦੇਖੋ, ਕਿੰਨੇ ਬੱਚਿਆਂ ਨੂੰ ਭਿੰਨਾਤਮਕ ਰੂਪ ਵਿੱਚ ਦੱਸਣਾ ਦੀਵਾਲੀ ਦਾ ਤਿਉਹਾਰ ਪਸੰਦ ਹੈ। ਭਿੰਨਾਤਮਕ ਰੂਪ ਵਿੱਚ ਦੀਵਾਲੀ ਕਿੰਨੇ ਬੱਚਿਆਂ ਨੂੰ ਪਸੰਦ ਹੈ? ਪੰਜ ਬਟਾ, ਆ ਦੇਖੋ, ਪੰਜ ਬਟਾ ਬਾਰਾਂ, ਪੰਜ ਬਟਾ ਬਾਰਾਂ। ਸਕੂਲ ਦੇ ਕੁੱਲ ਇੱਕ ਸੌ ਵੀਹ ਬੱਚਿਆਂ ਵਿੱਚੋਂ ਹੋਲੀ ਦਾ ਤਿਉਹਾਰ ਪਸੰਦ ਕਰਨ ਵਾਲੇ ਬੱਚਿਆਂ ਦੀ ਗਿਣਤੀ। ਹੋਲੀ ਕਿੰਨੇ ਬੱਚਿਆਂ ਨੂੰ ਪਸੰਦ ਹੈ ਬੱਚੋਂ? ਦੇਖੋ, ਚਾਲੀ ਬੱਚਿਆਂ ਨੂੰ। ਕਿੰਨੇ? ਚਾਲੀ ਬੱਚੇ। ਸਭ ਤੋਂ ਘੱਟ ਮਨ ਪਸੰਦ ਤਿਉਹਾਰ ਕਿਹੜਾ ਹੈ ਬੱਚੋ? ਸਭ ਤੋਂ ਘੱਟ ਦਸ ਹੀ ਹੈ, ਦੁਸਹਿਰਾ ਹੀ ਹੈ ਜਿਹੜਾ ਹੈ, ਦਸ ਬੱਚੇ ਨੇ, ਤਾਂ ਆਪਾਂ ਕਹਿ ਸਕਦੇ ਹਾਂ। ਠੀਕ ਹੈ, ਦੀਵਾਲੀ ਅਤੇ ਬਸੰਤ ਪਸੰਦ ਕਰਨ ਵਾਲੇ ਬੱਚਿਆਂ ਦੀ ਗਿਣਤੀ ਵਿੱਚ ਅੰਤਰ। ਦੀਵਾਲੀ ਦੇਖੋ ਕਿੰਨੇ ਬੱਚਿਆਂ ਨੂੰ ਪਸੰਦ ਹੈ ਬੱਚੋ? ਦੀਵਾਲੀ ਪੰਜਾਹ ਬੱਚਿਆਂ ਨੂੰ ਤੇ ਬਸੰਤ ਜਿਹੜਾ ਵੀਹ ਬੱਚਿਆਂ ਨੂੰ। ਤਾਂ ਆਪਾਂ ਪੰਜਾਹ ਚੋਂ ਆਪਾਂ ਵੀਹ ਘਟਾ ਦਿਆਂਗੇ, ਕਿੰਨੇ ਆ ਗਏ ਬੱਚੋ? ਤੀਹ ਬੱਚੇ ਆ ਗਏ। ਠੀਕ ਹੈ, ਠੀਕ ਹੈ ਬੱਚੋ, ਗ੍ਰਾਫ ਕਿਵੇਂ ਤਿਆਰ ਕਰਦੇ ਨੇ ਉਹ ਵੀ ਆਪਾਂ ਨੇ ਸਿੱਖ ਲਿਆ। ਜੇ ਗ੍ਰਾਫ ਆਪਾਂ ਨੂੰ ਦਿੱਤਾ ਹੋਇਆ ਤੇ ਉਹਦੇ ਜਵਾਬ ਕਿਵੇਂ ਦੇਣੇ ਉਹ ਵੀ ਪਤਾ ਲੱਗਿਆ ਆਪਾਂ ਨੂੰ, ਸਿੱਖ ਲਿਆ ਆਪਾਂ ਨੇ। ਤੇ ਭਿੰਨਾਤਮਕ ਰੂਪ ਵਿੱਚ ਵੀ ਕਿਵੇਂ ਸਵਾਲਾਂ ਦੇ ਆਪਾਂ ਨੇ ਜਵਾਬ ਦੇਣੇ ਉਹ ਵੀ ਆਪਾਂ ਨੇ ਸਿੱਖਿਆ। ਠੀਕ ਹੈ ਬੱਚੋ, ਓਕੇ, ਇਹ ਜਿਹੜੀ ਐਕਸਰਸਾਈਜ਼ ਤੁਹਾਡੀ ਕੰਪਲੀਟ ਹੋ ਗਈ। Thank you ਬੱਚੋ।